ਇੱਕ ਚੀਜ਼ ਹੋਰ ਵੀ ਹੈ, ਸਿਆਸੀ ਮਾਹਿਰ ਇਹ ਗੱਲ ਕਹਿੰਦੇ ਨੇ ਢੀਂਡਸਾ ਸਾਹਿਬ ਕਿ ਅਕਾਲੀ ਦਲ ਚੋਂ ਬਾਹਰ ਆਉਣ ਤੋਂ ਬਾਅਦ ਵੀ, ਚਾਹੇ ਤੁਸੀਂ ਹੋ, ਚਾਹੇ ਮਨਪ੍ਰੀਤ ਇਆਲੀ ਨੇ, ਚਾਹੇ ਵਡਾਲਾ ਸਾਹਿਬ ਨੇ, ਚਾਹੇ ਬੀਬੀ ਜਗੀਰ ਕੌਰ ਨੇ, ਸੁਖਬੀਰ ਸਿੰਘ ਬਾਦਲ ਤੋਂ ਬਾਹਰ ਨਹੀਂ ਆ ਰਹੇ ਅਜੇ ਵੀ।
ਨਹੀਂ, ਅਸੀਂ ਤੇ ਮੇਰੀ ਗੱਲ ਸੁਣੋ, ਤੁਸੀਂ ਗੱਲ ਛੇੜੀ ਹੈ, ਮੈਂ ਤਾਂ ਸੁਖਬੀਰ ਸਿੰਘ ਬਾਦਲ ਦੀ ਕੋਈ ਗੱਲ ਨਹੀਂ ਛੇੜੀ।
ਹਾਂ, ਨਹੀਂ, ਮੈਂ ਤੁਹਾਡੇ ਨਾਲ ਛੇੜੀ ਨਹੀਂ, ਮੈਂ ਕਲੈਕਟਿਵਲੀ ਵੀ ਗੱਲ ਕਰ ਰਿਹਾ ਕਿ ਜੇ ਬਾਕੀ ਲੀਡਰਾਂ ਨਾਲ ਵੀ ਇਹ ਗੱਲ ਕਰੀਏ ਤਾਂ ਇਹ ਅਕਸਰ ਚਰਚਾ ਹੁੰਦੀ ਹੈ ਕਿ ਸੁਖਬੀਰ ਬਾਦਲ ਨੂੰ ਆਹ ਗੱਲਾਂ ਮੰਨ ਲੈਣੀਆਂ ਚਾਹੀਦੀਆਂ, ਇਹਦੇ 'ਚ ਫਾਇਦਾ
ਕਲੈਕਟ ਦੇਖੋ, ਕੋਈ ਮੇਰੀ ਗੱਲ ਸੁਣੋ, ਦੇਖੋ ਉਹ ਗੱਲਾਂ ਤਾਂ ਪੰਥਕ ਇੱਕ ਏਕਤਾ ਦੀ ਤੁਸੀਂ ਗੱਲ ਕੀਤੀ, ਉਹਦੇ ਚੋਂ ਨਿਕਲੀ ਹੈ ਸਾਰੀ ਗੱਲ।
ਜੀ।
ਤੁਸੀਂ ਪਰਸੋਂ ਦੀ ਪ੍ਰੈਸ ਕਾਨਫਰੰਸ ਜਦ ਗਿਆਨੀ ਹਰਪ੍ਰੀਤ ਸਿੰਘ ਨੇ ਸ਼ੁਰੂ ਕੀਤੀ, ਉਹ ਤੇ ਉਹਨਾਂ ਨੇ ਤਾਂ ਸੁਖਬੀਰ ਸਿੰਘ ਬਾਦਲ ਦਾ ਨਾਂ ਵੀ ਨਹੀਂ ਲਿਆ। ਬਾਅਦ ਚ ਪ੍ਰੈਸ ਨੇ ਜਦ ਸਵਾਲ ਕੀਤਾ, ਉਹਨਾਂ ਨੇ ਜਵਾਬ ਉਸ ਗੱਲ ਤੇ ਜਵਾਬ ਦਿੱਤਾ। ਉਹਨਾਂ ਨੇ ਤਾਂ ਪੰਜਾਬ ਦੇ ਮੁੱਦੇ ਸੀ, ਚਾਹੇ ਜੀ ਰਾਮ ਜੀ ਜਿਹੜਾ ਲਾਗੂ ਕੀਤਾ ਜਾ ਰਿਹਾ ਹੈ ਨਰੇਗਾ ਖਤਮ ਕਰਕੇ, ਉਹਦੀ ਗੱਲ ਕੀਤੀ ਹੈ, ਪੰਜਾਬ ਦੇ ਭਖਦੇ ਮੁੱਦਿਆਂ ਦੀ ਗੱਲ ਕੀਤੀ ਹੈ, ਪੰਜਾਬ ਦੇ ਵਪਾਰ ਦੀ ਗੱਲ ਕੀਤੀ ਹੈ, ਪੰਜਾਬ ਦੇ ਕਿਸਾਨ ਦੀ ਗੱਲ ਕੀਤੀ ਹੈ। ਅਸੀਂ ਤਾਂ ਸਾਰੀ ਪ੍ਰੈਸ ਕਾਨਫਰੰਸ ਹੀ ਉਸ ਤੇ ਸੀਗੀ ਵੀ ਅਸੀਂ ਇਕੱਠੇ ਹੋ ਕੇ ਪੰਜਾਬ ਦੇ ਮੁੱਦਿਆਂ ਤੇ ਐਸਜੀਪੀਸੀ ਦੀ ਚੋਣ ਹੋਣੀ ਚਾਹੀਦੀ ਹੈ, ਉਹ ਮੁੱਦੇ ਤੇ ਗੱਲ ਕੀਤੀ।
ਹੂੰ
ਮਤਲਬ ਗੱਲ ਤਾਂ ਇਹ ਵੀ ਜਦ ਹੁਣ ਤੁਸੀਂ ਜਦ ਪ੍ਰੈਸ ਸਾਨੂੰ ਸਵਾਲ ਕਰੂਗੀ ਕਿਸੇ ਬਾਰੇ ਤਾਂ ਅਸੀਂ ਤਾਂ ਜਵਾਬ ਦਿੰਨੇ ਆ।
ਹੂੰ ਤੁਸੀਂ ਤੁਸੀਂ ਇਕੱਲੇ ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਸਿਰਫ ਗੱਲ ਕਰਦੇ ਹੋ ਸੁਖਬੀਰ ਸਿੰਘ ਬਾਦਲ ਦੀ, ਅਕਾਲੀ ਮਾਈਂਡਡ ਲੋਕ ਵੀ ਇਹ ਗੱਲ ਕਰਦੇ ਨੇ।
ਨਹੀਂ ਸਾਰੇ ਹੀ ਮੈਂ ਕਹਿੰਦਾ,
ਲੋਕ ਇਹ ਗੱਲ ਕਹਿੰਦੇ ਆ, ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਹੈ ਜਾਂ ਜਿਹੜੇ ਤੁਹਾਡੇ ਇਸ ਘਟਨਾਕ੍ਰਮ ਤੋਂ ਲੋਕ ਨਿਰਾਸ਼ ਨੇ, ਉਹ ਇਹ ਚਾਹੁੰਦੇ ਆ ਕਿ ਤੁਹਾਡਾ ਗੱਠਜੋੜ ਜਾਂ ਤੁਹਾਡਾ ਪੈਚਅਪ ਹੋ ਜਾਣਾ ਚਾਹੀਦਾ। ਇਹ ਸੱਚ ਹੈ।
ਦੇਖੋ
ਤੁਹਾਨੂੰ ਪਬਲਿਕ ਦੀ ਜਾਂ ਆਵਾਮ ਦੀ ਇਹ ਆਵਾਜ਼, ਕਿਉਂਕਿ ਦੇਖੋ ਬੰਦੇ ਦੇ ਕੰਨ ਕਦੇ ਬੰਦੇ ਨੂੰ ਝੂਠ ਨਹੀਂ ਬੋਲਦੇ ਢੀਂਡਸਾ ਸਾਹਿਬ, ਤੁਸੀਂ ਕਲੈਕਟਿਵਲੀ ਜਦੋਂ ਬੈਠਦੇ ਹੋ ਤਾਂ ਤੁਹਾਨੂੰ ਇਹ ਮਹਿਸੂਸ ਹੁੰਦਾ ਕਿ ਹਾਂ, ਜਿਹੜਾ ਵਖਰੇਵਾਂ ਪਿਆ ਉਹਦੇ ਨਾਲ ਪੰਥਕ ਪਾਰਟੀ ਦਾ ਨੁਕਸਾਨ ਹੋਇਆ। ਮੈਂ ਮਾਲਵਿੰਦਰ ਕੰਗ ਦਾ ਇੰਟਰਵਿਊ ਕੀਤਾ, ਤੁਹਾਡੇ ਪੋਲੀਟੀਕਲ ਓਪੋਨੈਂਟ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਪੰਥਕ ਪਾਰਟੀ ਅਕਾਲੀ ਦਲ ਹੀ ਆ। ਉਹ ਗੱਲ ਵੱਖਰੀ ਹੈ ਕਿ ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਪੰਥਕ ਲੀਡਰ ਆਪਣੇ ਆਪ ਨੂੰ ਸਾਬਤ ਨਹੀਂ ਕਰ ਪਾਏ, ਪਰ ਮੈਂ ਮਹਿਸੂਸ ਕਰਦਾ ਕਿ ਅਕਾਲੀ ਦਲ ਦਾ ਜਿੰਦਾ ਰਹਿਣਾ ਬਹੁਤ ਲਾਜ਼ਮੀ ਹੈ।
ਦੇਖੋ ਗੱਲ ਅਕਾਲੀ ਦਲ ਅਕਾਲੀ ਦਲ ਜਿਹੜਾ ਨਾ ਪਹਿਲਾਂ ਬਾਦਲ ਸਾਹਿਬ ਤੁਹਾਨੂੰ ਜਾਣਦੇ ਹੋਣਾ ਵੀ ਜਦ ਅਠਾਸੀ ਚ ਉਦੋਂ ਵੀ ਅਕਾਲੀ ਦਲ ਵੱਖ-ਵੱਖ ਸੀਗੇ।
ਜੀ।
ਬਾਦਲ ਸਾਹਿਬ ਅਕਾਲੀ ਦਲ ਦਾ ਉਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਕੋਲ ਸੀਗਾ ਅਕਾਲੀ ਦਲ, ਜਿਹੜਾ ਅੱਜ ਆਪਾਂ ਕਹਿੰਦੇ ਆ ਵੀ ਇਹ ਇਹ ਅਸਲ ਅਕਾਲੀ ਦਲ ਹੈ ਜਿਹੜਾ ਰਜਿਸਟਰਡ ਹੈ।
ਜੀ।
ਤੇ ਉਦੋਂ ਬਾਦਲ ਸਾਹਿਬ ਨੇ ਵੀ ਅੱਡ ਅਕਾਲੀ ਦਲ ਬਣਾਇਆ ਸੀ ਨਾ, ਠੀਕ ਹੈ, ਤਲਵੰਡੀ ਸਾਹਿਬ ਨੇ ਵੀ ਬਣਾਇਆ ਸੀ, ਟੌਹੜਾ ਸਾਹਿਬ ਨੇ ਵੀ ਅੱਡ ਅਕਾਲੀ ਦਲ ਬਣਾਇਆ।
ਹਾਂਜੀ,
ਅਕਾਲੀ ਦਲ ਇਹ ਨਹੀਂ ਹੈ। ਉਦੋਂ ਉਸ ਤੋਂ ਬਾਅਦ ਸਾਰਿਆਂ ਨੇ ਪ੍ਰਵਾਨਿਤ ਕਰਕੇ ਮੰਨ ਲਿਆ ਬਾਦਲ ਸਾਹਿਬ ਨੂੰ, ਇਕੱਠੇ ਹੋ ਗਏ। ਪਰ ਅਕਾਲੀ ਦਲ ਕੋਈ ਇਹ ਨਹੀਂ ਵੀ ਫਲਾਣਾ ਇੱਕ ਇੱਕ ਪੋਲੀਟੀਕਲ ਜਿਹੜੀ ਰਜਿਸਟਰਡ ਜਥੇਬੰਦੀ ਉਹ ਅਕਾਲੀ ਦਲ। ਅਕਾਲੀ ਦਲ ਇੱਕ ਵਿਚਾਰਧਾਰਾ ਅਕਾਲੀ ਨੂੰ, ਹਾਂ ਬਿਲਕੁਲ, ਕਿਉਂ ਨਹੀਂ ਰਜਿਸਟ ਕਰਦਾ?
ਤੁਹਾਡੇ ਕਹਿਣ ਦਾ ਮਤਲਬ ਮਾਈਨਸ ਬਾਦਲ ਅਕਾਲੀ ਦਲ ਐਗਜ਼ਿਸਟ ਕਰਦਾ? ਠੀਕ ਹੈ।
ਦੇਖੋ ਅਕਾਲੀ ਦਲ ਇੱਕ ਵਿਚਾਰਧਾਰਾ, ਇੱਕ ਸੋਚ ਹੈ।
ਹੂੰ
ਉਹ ਸੋਚ ਤੇ ਜਿਹੜਾ ਪਹਿਲਾ ਪਹਿਰਾ ਦੇਊਗਾ ਉਹ ਅਕਾਲੀ ਹੈ। ਜਿਹੜਾ ਉਹਨੂੰ ਤਲਾਂਜਲੀ ਦੇਊ, ਚਾਹੇ ਉਹ ਰਜਿਸਟਰ ਕਰਾਈ ਫਿਰੇ ਆਪਦੇ ਨਾਂ ਤੇ, ਉਹ ਅਕਾਲੀ ਦਲ ਕਹਾਉਣ ਦਾ ਅਖਲਾਕੀ ਤੌਰ ਤੇ ਹੱਕਦਾਰ ਨਹੀਂ ਹੈ।
ਹੂੰ
ਕਹਾਈ ਜਾਵੇ ਕਹਾਣ ਨੂੰ ਤਾਂ ਸਾਰੇ ਉਹ ਕਰਦੇ, ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦਾ ਉਹ ਆਪਦੇ ਆਪ ਨੂੰ ਕਹੇ ਮੈਂ ਅਕਾਲੀ ਹਾਂ, ਅਸਲੀ ਅਕਾਲੀ, ਸੱਚਾ ਅਕਾਲੀ ਮੈਂ ਹਾਂ, ਫਿਰ ਉਹ ਉਹ ਗੱਲ ਹਾਸੋਹੀਣੀ ਨਹੀਂ ਤਾਂ ਹੋਰ ਕੀ ਹੈ।
ਹੂੰ।